ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾਉਣ ਲੱਗੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਆ ਜਿਹੜਾ ਬਾਈ ਜਲਾਲ ਭਗਤਾ ਭਾਈ ਕਾ, ਤੇ ਭਦੌੜ ਪਿੰਡ ਆ ਜਿਹੜਾ ਨੇੜੇ ਰਹਿ ਜਾਂਦਾ ਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂ ਜੀ, ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਤਰਸੇਮ ਸਿੰਘ ਹੈ ਜੀ।
ਮੋਬਾਈਲ ਨੰਬਰ ਜੀ?
ਚੁਰਾਸੀ ਦੋ ਪਝੱਤਰ ਉਨੱਤੀ ਸੱਤ ਸਤਾਰਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਝੋਟੀ ਦੇਖਦੇ ਆ ਆਪਣੇ ਘਰ ਦੀ ਆ?
ਘਰ ਦੀ ਹੈ ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਹੈ ਜੀ।
ਪਹਿਲਾ ਸੂਆ ਸੂਈ ਆ।
ਹਾਂ ਜੀ ਹਾਂ।
ਕਦੋਂ ਸੂਈ ਆ ਬਾਈ?
ਇਹ ਸਾਢੇ ਛੇ ਸੂਈ ਹੈ ਜੀ।
ਸੁਬਾਹ ਹੀ ਅੱਜ?
ਹਾਂ ਜੀ ਹਾਂ।
ਸਾਢੇ ਕੁ ਛੇ ਵਜੇ ਦੀ ਸੂਈ ਵੀ ਆ ਸੁਬਾਹ ਦੀ। ਜੇਰ ਪੈ ਗਈ ਕਿ ਨਹੀਂ?
ਨਹੀਂ ਪਈ ਨਹੀਂ ਜੀ।
ਜੇਰ ਰਹਿੰਦੀ ਆ।
ਹਾਂ ਜੀ ਹਾਂ।
ਠੀਕ ਆ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਹੈ ਕੱਟਾ ਜੀ।
ਕੱਟਾ ਦੇਤਾ।
ਹਾਂ।
ਠੀਕ ਆ। ਕਿੰਨਾ ਕੁ ਮੰਨ ਕੇ ਚੱਲ ਇਹਦੀ ਮਾਂ ਨੇ ਦੁੱਧ ਦਿੱਤਾ ਜੀ?
ਮਾਂ ਸੀਗਾ ਸੋਲਾਂ ਲੀਟਰ ਦੁੱਧ ਜੀ।
ਸੋਲਾਂ ਲੀਟਰ।
ਹਾਂ।
ਇਹ ਤੋਂ ਕਿੰਨੀ ਕੁ ਉਮੀਦ ਕਰਦੇ ਹੋ ਜੀ?
ਸਾਨੂੰ ਜੀ ਹੁਣ ਹੈਗੇ ਦਸ ਬਾਰਾਂ ਲੀਟਰ ਤਾਂ ਹੁਣ ਵੀ ਪਹਿਲੇ ਸੂਏ ਦੀ ਝਾਕ ਹੈ ਜੀ।
ਠੀਕ ਆ ਬਾਈ। ਤੇ ਫੇਸ ਦੀ ਬਿਊਟੀ ਜਿਹੜਾ ਬਈ ਦੁੱਧ ਵਾਲਾ ਪੀਸ ਆ, ਮੂੰਹ ਦੇ ਦੇਖੋ ਬਈ ਫੇਸ ਦੀ ਬਿਊਟੀ ਕਮਾਲ, ਤੇ ਸਿੰਗ ਸੁੰਗ ਇੱਕ ਨੰਬਰ ਆ, ਨਾਲੋਂ ਹੀ ਮੋੜਿਆ ਵਾ, ਦੋਨੇ ਸਿੰਗ ਇੱਕੋ ਜਿਹੇ ਆ। ਬਾਕੀ ਪਲੀ ਵੀ ਚੰਗੀ ਆ ਬਾਈ, ਗਾੜੀ ਗੂੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਜੀ?
ਚਵਾਈ ਸੀ ਚੋਈ ਨਹੀਂ ਜੀ ਬਈ।
ਠੀਕ ਆ।
ਹਾਂਜੀ, ਧਾਰਾਂ ਮਾਰ
ਉਹ ਜਿਹੜੇ ਹਿਸਾਬ ਨਾਲ ਥਣ ਲੱਗਿਆ ਚਵਾਈ ਇੱਕ ਨੰਬਰ ਹੋਊ।
ਹਾਂ ਜੀ ਹਾਂ।
ਹੂੰ, ਥਣ ਬਹੁਤ ਚੰਗਾ।
ਧਾਰਾਂ ਮਾਰ ਦਿੰਦੇ ਜੀ।
ਜਿਵੇਂ ਪਹਿਲੇ ਸੂਏ ਆ ਨਾ, ਥਣ ਥੁਣ ਬੜਾ ਚੰਗਾ ਲੱਗਿਆ ਬਾਈ।
ਹਾਂ ਜੀ।
ਬਾਕੀ ਕੱਦ ਬਰੀਡ ਇੱਕ ਨੰਬਰ ਆ ਬਾਈ, ਤੇ ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਇਸ ਤੋਂ ਵੀ ਬਾਈ ਕਹਿੰਦਾ ਚੰਗੀ ਉਮੀਦ ਕਰਦੇ ਆ। ਬੱਚਾ ਮਗਰ ਆ ਗਿਆ ਕੱਟਾ ਬਾਈ। ਲੇਵਾ ਦੇਖੋ ਕਮਾਲ ਦਾ, ਪੂਰਾ ਗਾਵਾਂ ਵਰਗਾ ਲੇਵਾ ਬਾਈ। ਤੇ ਮੁੱਲ ਬਾਈ ਫੋਨ ਤੇ ਹੋ ਜੂ ਫਿਰ?
ਫੋਨ ਤੇ ਕਰਾਂ ਜੀ।
ਜਾਇਜ਼ ਹੀ ਹੋਊ ਹਨਾ?
ਜੈ ਜੀ ਹਾਂ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ, ਮੁੱਲ ਕਰ ਲਾਂਗੇ ਫੋਨ ਤੇ ਬਾਈ। ਝੋਟੀ ਚੰਗੀ ਆ, ਸੂਈ ਸਵਾਈ ਆ, ਪਹਿਲਾ ਸੂਆ, ਆਰਡਰ ਕਮਾਲ ਵਾਲਾ, ਬਹੁਤ ਸੋਹਣਾ ਆਰਡਰ, ਗਾਵਾਂ ਨਾਲ ਦਾ ਲੇਵਾ ਬਾਈ। ਖੋਲ ਦੇ ਮੜੀ, ਤੋਰ ਕੇ ਦਿਖਾ ਦੇ। ਲੈ ਬਾਈ ਤੋਰਾ ਚੈੱਕ ਕਰਿਓ ਕਮਾਲ ਦਾ, ਗਾੜੀ ਪਿਛਾੜੀ ਦੋਨੇ ਇੱਕੋ ਜੀਆਂ ਨੇ ਬਾਈ। ਬਾਕੀ ਲੇਵਾ ਲੂਵਾ ਬਹੁਤ ਚੰਗਾ ਬਾਈ, ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ। ਤੋਰਾ ਇੱਕ ਨੰਬਰ ਆ ਬਾਈ। ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਜਮਾਂ ਜਾਇਜ਼ ਰੱਖਾਂਗੇ, ਝੋਟੀ ਦੇ ਹਿਸਾਬ ਨਾਲ ਮੁੱਲ ਜਮਾਂ ਜਾਇਜ਼ ਹੋ। ਲੇਵਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਫੁੱਲ ਬਰੀਡ। ਮੋੜ ਲਿਆ ਬਾਈ ਉਰੇ। ਫੇਸ ਫੂਸ ਇੱਕ ਨੰਬਰ ਆ, ਬਿਊਟੀ ਕਰਮ ਵਾਲੀ ਚ ਫੁੱਲ ਆ ਬਾਈ। ਲੈ ਲੇਵਾ ਦੇਖੋ, ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ। ਲੈ ਚਲੋ ਜੀ ਅੰਦਰ ਹੀ ਬੰਨ ਦੋ।
ਤੇ ਕਿਸੇ ਵੀਰ ਨੂੰ ਇੱਕ ਬਾਈ ਕੋਲੇ ਬਾਈ ਵੱਛੀ ਵਿਕਾਊ ਆ। ਬਾਈ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਡੇਢ ਕੁ ਸਾਲ ਦੀ ਵੀਰੇ ਜੀ।
ਡੇਢ ਕੁ ਸਾਲ ਦੀ ਆ। ਕਿਹੜੇ ਟੀਕੇ ਦੀ ਆ, ਪਤਾ ਕੁਛ?
ਨਹੀਂ, ਯਾਦ ਨਹੀਂ ਜੀ ਇਹ ਠੀਕ ਹੈ।
ਅੱਛਾ, ਉਹ ਚੰਗੇ ਟੀਕੇ ਦੇ ਵਿੱਚ ਹੈ ਨਾ।
ਹੂੰ ਹਾਂ ਜੀ, ਵਧੀਆ ਠੀਕ ਹੈ ਜੀ।
ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਨਾਸਾਂ ਨੂਸਾਂ ਗੁਲਾਬੀ ਆ ਬਾਈ।
ਹਾਂ,
ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ?
ਠੀਕ ਹੈ ਜੀ, ਚੌਵੀ ਕੁ ਲੀਟਰ ਜੀ।
ਠੀਕ ਆ, ਝੋਲੀ ਚੰਗੀ ਆ ਨਾ। ਚੌਵੀ ਲੀਟਰ ਦੁੱਧ ਦੀ ਮਾਂ ਥੱਲੇ ਸੀਗਾ ਬਾਈ। ਕੱਦ ਚੰਗਾ, ਟੀਕੇ ਦੇ ਤਕਰੀਬਨ ਕਾਬਲ ਆ, ਫੇਸ ਦੀ ਬਿਊਟੀ ਕਮਾਲ, ਝੋਲੀ ਝੋਲੀ ਇੱਕ ਨੰਬਰ ਆ ਬਾਈ। ਕੀ ਮੁੱਲ ਹੈ? ਜਾਇਜ਼ ਆ ਫਿਰ ਇਹਦਾ?
ਇਹ ਫੋਨ ਤੇ ਕਰ ਲਾਂਗੇ ਬਾਈ ਯਾਰ।
ਜਾਇਜ਼ ਹੀ ਹੋਊਗਾ।
ਹਾਂ ਜੀ ਹਾਂ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਖਿੱਚ ਕੇ ਰੱਖਾਂਗੇ। ਝੋਲੀ ਝੋਲੀ ਇੱਕ ਨੰਬਰ।
ਪੱਚੀ ਕਰ ਵੀ ਲੈਣ ਦੇਣ ਵਾਲੀ ਪੱਚੀ।
ਠੀਕ ਆ ਬਾਈ, ਪੱਚੀ ਹਜ਼ਾਰ ਰੁਪਇਆ ਮੁੱਲ ਆ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਦੱਸ ਦਿੰਨੇ ਆ ਬਾਈ।
ਹਾਂ।
ਮੁੱਲ ਜਾਇਜ਼ ਆ, ਵੱਛੀ ਚੰਗੀ ਆ, ਕੱਦ ਕਾਠ ਵਾਲੀ ਆ, ਝੋਲੀ ਝੋਲੀ ਚੰਗੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਫੇਸ ਦੀ ਬਿਊਟੀ ਵੀ ਕਮਾਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।